ਲੈ ਸੱਜਣੋ, ਪਿੰਡ ਛਾਹੜ ਤੋਂ ਨਾ ਤੁਹਾਨੂੰ ਪੰਜ ਝੋਟੀਆਂ ਦਿਖਾਉਣ ਲੱਗਿਆ, ਤਿੰਨ ਤਾਜ਼ੀਆਂ ਸੂਈਆਂ ਤੇ ਦੋ ਰਹਿਣਗੀਆਂ ਅੱਜ ਦੀ ਵੀਡੀਓ 'ਚ ਤੋਕੜ ਗੱਬਣ, ਤੇ ਇੱਕ ਬੂਰੀ ਦਾ ਤੋਹਫਾ ਦਿਖਾ ਦਾਂਗੇ। ਪਿੰਡ ਛਾਹੜ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਸੱਤੀ ਕੋਲ ਪਹੁੰਚੇ ਹੋਏ ਆ, ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਚੋਬਰਾ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਬਾਈ, ਐਨ ਕਿਰਪਾ ਤੇਰੀ।
ਚੜ੍ਹਦੀ ਕਲਾ। ਸੱਤੀ ਫੇਰ ਗੈਰ ਹਾਜ਼ਰ ਅੱਜ।
ਹੋਰ
ਠੀਕ ਹੈ ਗੱਲ, ਨੰਬਰ ਬੋਲ ਤੇਰਾ।
ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਸੌ ਚਾਰ,
ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਸੌ ਚਾਰ।
ਦੋ ਦੋ ਸੌ ਚਾਰ। ਹੂੰ ਹਾਂ,
ਤੋਕੜਾ ਗੱਬਣਾ ਇੱਧਰਲੇ ਬੰਨੇ ਆ ਕੇ ਜਿਵੇਂ ਚਾਰ ਦੰਦ ਕੱਟੀ ਆ ਗਈ। ਤੇ ਸ਼ੁਰੂਆਤ ਤਾਜੀ ਤੋਂ ਕਰ ਲਈਏ, ਤਿਆਰ ਦੁੱਧ ਵਾਲੀ ਤੋਂ।
ਤਾਜ ਤੂੰ ਕਰ ਲਾ ਤੂੰ ਤਿਆਰ ਦੁੱਧ ਵਾਲੀ ਤੂੰ ਕਰ ਲਾ।
ਚੱਲ ਚੋਬਰਾ ਖੋਲ ਫਿਰ, ਖੋਲ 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 ਖੋਲ। ਤੇ ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿੰਦੇ ਆਪਾਂ ਵੀ ਪਸ਼ੂ ਸਾਰੀ ਹਰਿਆਣੇ ਦੇ ਰਹਿਣਗੇ।
ਇੱਧਰ ਹੀ ਆ। ਹਾਂ ਹਾਂ ਹਾਂ,
ਆ ਜਾ ਉਰਲੇ ਬੰਨੇ ਆ ਜਾ। ਤੇ ਸਾਰੇ ਕਹਿ ਲਈਏ ਪੰਜੇ ਦੇ ਪੰਜੇ, ਉਧਰ ਖੜੀਆਂ ਦੀ ਬੀੜ
ਸਾਰੇ ਪੰਜੇ ਦੇ ਪੰਜੇ ਉਧਰ ਵੀਡੀਓ ਸਭ ਕੁਝ ਗੱਲਬਾਤ ਸਾਰਾ ਕੁਝ ਕਰਾਵਾਂਗੇ ਪੂਰੀ ਉਧਰ।
ਪੂਰੀ ਤਸੱਲੀ ਹੋਊ, ਗਾਰੰਟੀ ਰਹੂਗੀ ਕੋਈ ਪੰਜਾਬ ਦੀ ਝੋਟੀ ਦੀ ਜੇ ਕੋਈ ਬੰਦਾ ਕਹੇ ਇੱਧਰ ਦੀ।
ਹਾਂ ਹਾਂ ਹਾਂ, ਕੋਈ ਕਹਦੇ, ਕੋਈ ਵੀ ਕਹਦੇ, ਸਾਬਤ ਕਰ ਦੇ।
ਠੀਕ ਹੈ ਗੱਲ।
ਹੂੰ
ਲੈ ਸੱਜਣੋ, ਬਾਈ ਕਹਿੰਦਾ ਸਾਫ ਤੇ ਕਰਦੇ ਕੋਈ ਵੀ। ਲਿਆ ਲਿਆ ਉਰਲੇ ਬੰਨੇ ਲਿਆ, ਨੇੜਿਓਂ ਫੜ ਕੇ ਲਿਆ, ਇਹ ਜਮਾ ਨੇੜਿਓਂ ਜਿਹਾ ਫੜ ਕੇ ਤੋਰ ਦੇ ਪੁੱਤ।
ਲਿਆ ਲਿਆ ਲਿਆ, ਨੇੜੋਂ ਫੜ ਲੈ ਪੁੱਤ, ਲੈ ਬੱਚ।
ਤੇ ਇੱਥੋਂ ਇੱਥੋਂ ਮਾਰ ਦੀ ਗਰੀ ਕੈਮਰਾ। ਆ ਬਾਡੀ ਬੂਡੀ ਦਾ ਬਾਹਲੀ ਆਸਲਾ ਨਾ
ਮਹਾ ਕਾਹਨੂੰ ਛੇੜਿਆ, ਮੱਲਾਂ ਜੂ ਤੁਰਦੀ ਐ।
ਪਹਿਲਵਾਨਾਂ ਜੂ। ਠੀਕ ਹੈ ਗੱਲ।
ਹਾਂ, ਸੂਆ ਦੂਜਾ ਗੁਰੀ,
ਸੂਆ ਇਹਦਾ ਐ ਐ ਨਹੀਂ ਘੁਮਾ ਲਈ ਪੁੱਤ, ਐ ਉੱਤੋਂ ਹੀ ਘੁਮਾ ਲੈ। ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਸਾਰੀ ਹਫਤਾ ਹੋਇਆ ਸੂਈ ਨੂੰ ਬਾਈ।
ਇੱਕ ਹਫਤਾ।
ਹਾਂ, ਕੱਟੀ ਐ।
ਬੱਚਾ ਕੀ ਆ ਨਾਲ? ਨਾਲ ਕੱਟੀ, ਇੱਕ ਹਫਤੇ ਦੀ ਸੂਈ। ਕੇਰਾਂ ਹੋਰ ਘੁਮਾ ਦੇ। ਦੁੱਧ ਕਿੰਨਾ ਹਾਜ਼ਰ ਅੱਜ?
ਪੰਦਰਾਂ ਕਿਲੋ ਜਮਾ ਬਣਾ ਕੇ ਦਵਾਂਗੇ ਬਾਈ।
ਹੈਗਾ ਪੰਦਰਾਂ ਹੈ, ਤੇਰਾਂ ਨਾ ਹੋਵੇ ਹੈ, ਤੇਰਾਂ ਚੌਦਾਂ, ਪੂਰਾ ਪੰਦਰਾਂ।
ਹਾਂ, ਐਨ ਬਣਾ ਕੇ ਦਵਾਂ। ਨਾ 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 ਨਾ, ਬਣਾ ਕੇ ਦਵਾਂਗੇ, ਤਸੱਲੀ ਕਰਾਵਾਂ। ਨਾ ਨਾ ਨਾ, ਪੂਰਾ ਪੰਦਰਾਂ।
ਦੇਖ ਲੈ, ਹਜੇ ਤਾਂ ਆਪਣੇ ਹੱਥ 'ਚ ਹੀ ਆ ਕੰਮ ਹੈ।
ਨਾ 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 ਜੀ, ਤਸੱਲੀ ਆਪਾਂ ਆਦੂ ਪਹਿਲਾਂ ਕਰ ਬੈਠੇ ਨਾ।
ਕਰ ਲਾਂਗੇ ਹੁਣ ਤਾਂ ਘੱਟ ਵੱਧ ਹੈ।
ਐ ਕਿਵੇਂ ਕਰ ਲਾਂਗੇ, ਐ ਕਿਵੇਂ ਕਰ ਲਾਂਗੇ?
ਪੂਰਾ ਹੀ ਪੰਦਰਾਂ ਲੀਟਰ ਘਰੋਂ ਲਿਆਵੇ ਅਗਲਾ, ਚੱਕਰ ਤਾਂ ਨਹੀਂ ਕੋਈ ਹੈ।
ਪੂਰਾ ਪੰਦਰਾਂ। ਆ ਲੈ ਲੀਟਰ ਲਿਆਵੇ, ਬਾਲਟੀ ਆਪਾਂ ਦਵਾਂਗੇ, ਬਾਲਟੀ ਆਪਾਂ ਦਵਾਂਗੇ ਤੇ ਲਿਆਵੇ, ਕੋਈ ਚੱਕਰ ਨਹੀਂ, ਕੋਈ ਚੱਕਰ।
ਤੇ ਬਾਲਟੀ ਵੀ ਘਰੋਂ ਲਿਆਵੇ ਹੈ, ਮੱਝ ਆਪਣੀ ਹੋਊਗੀ।
ਮੱਝ ਆਪਣੀ ਹੈ।
ਠੀਕ ਹੈ ਗੱਲ ਆ, ਫੋਰ ਬਾਈ ਫੋਰ ਆ ਕੰਮ ਬਚੀ ਕਹਿੰਦਾ ਨਾ।
ਆ ਐ ਨਾ
ਤੇ ਫੀਟਿੰਗ ਵਾਲੀ ਆ ਗਈ। ਕਿੰਨਾ ਦੁੱਧ ਦੇਊਗੀ ਪੀਕ ਲੈਵਲ ਤੇ?
ਬਾਈ ਯਾਰ ਗੁਰੀ, ਉਹ ਤਾਂ ਆਪਦੇ ਸਾਰੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੀ ਔਖਾ ਦੇਣਾ ਮੈਂ ਇਹਨੂੰ।
ਤੇ ਬਾਕੀ ਮੈਂ ਜਿੰਨਾ ਦੁੱਧ, ਹਾਂ ਜਿੰਨਾ ਦੁੱਧ ਅੱਜ ਤਿਆਰ ਆ, ਮੈਂ ਤੁਹਾਨੂੰ ਓਨਾ ਓਨਾ ਦੁੱਧ ਹੀ ਦੱਸੂਗਾ।
ਜੇ ਆਪਾਂ ਉਹ ਵੀਹ ਕਿਲੋ ਕਹਿ ਨਹੀਂ ਸਕਦੇ, ਬਾਕੀ ਖਾਦ ਖਰਾਕ ਦੇ ਸਾਰੇ ਅਗਲੇ ਦੇ। ਖੜ ਜਾ,
ਤੇ ਨਾਲ ਇਹਦੇ ਆ ਗਈ ਕੱਟੀ, ਇੱਥੋਂ ਮਾਰ ਦੀ ਗਹਿਰੀ ਕੈਮਰਾ।
ਚੱਲ ਤੇ ਪੁੱਛ ਕੇ।
ਆ ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ। ਇੱਥੋਂ ਇੱਥੋਂ ਦਿਖਾ ਦੀ ਆਰਡਰ ਕੁਆਲਿਟੀ ਤੇ ਪਛਾਣ ਤੋਂ ਬਾਡੀ ਬੂਡੀ ਕਰਾ ਦੀ ਚੈੱਕ। ਇੱਥੇ ਬੰਨਦੇ ਬੱਚੀ। ਬੱਚਾ ਕੀ ਦੱਸਿਆ ਨਾਲ ਸੇਠ?
ਕੱਟੀ ਆ ਬਾਈ,
ਨਾਲ ਕੱਟੀ, ਪੰਦਰਾਂ ਕਿਲੋ ਅੱਜ ਹਾਜ਼ਰ। ਕਿੰਨੇ ਪੈਸੇ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ ਲਵਾਂਗੇ।
ਇੱਕ ਸੱਠ ਚ ਮਾਨਤਾਨ ਕੋਈ ਕਰ ਦਾਂਗੇ ਮਾਨਤਾਨ ਆ, ਮਾਫੀ ਮਾਨਤਾਨ ਕਹਿੰਦਾ ਬਾਈ ਇੱਕ ਸੱਠ ਚੋਂ ਕਰ ਦਿਆਂਗੇ।
ਕਰਦਾ ਮਾਨਤਾਨ ਵਿਚਾਰੇ ਨੂੰ। ਹੂੰ
ਤੇ ਹੁਣ ਨਾ ਤੁਹਾਨੂੰ ਇਹਦੀ ਇਹਦਾ ਬੱਚਾ ਜ਼ਰੂਰ ਦਿਖਾ ਦਾਂਗੇ ਗਰੀ। ਇਹ ਉਰਲੇ ਬੰਨੇ ਦਿਖਾ ਦੇ, ਉਹ ਕੱਟੀ ਖੜੀ ਆ ਮੂਰੇ। ਕਈ ਵਾਰੀ ਭਰਾ ਕਹਿੰਦੇ ਨੇ ਬੱਚੇ ਦੇ ਕੈਮਰਾ ਮਾਰਿਆ ਕਰੋ। ਪੂਰੀ ਐਨ ਕਹਿ ਸਕਦੇ ਆ ਤੰਦਰੁਸਤ ਆ ਪੂਰੀ। ਇਹ ਇੱਥੋਂ ਮਾਰਦੇ, ਮੈਲੇ ਮੂਲੇ ਚੱਲੂਗੀ ਅਜੇ।
ਹਾਂ, ਚੱਲੂਗੀ ਬਾਈ ਇਹ ਤਾਂ
ਠੀਕ ਆ। ਤੇ ਹੁਣ ਗਹਿਰੀ ਝੋਟੀ ਤੇ ਮਾਰਦੀ ਕੇਰਾਂ ਕੈਮਰਾ ਹੋਰ ਆ। ਤੇ ਉਦੋਂ ਬਾਅਦ ਆਹ ਝੋਟੀ ਦਿਖਾ ਦੀ, ਆਸਲ ਆਸਲ ਤੋਹਫਾ ਦਿਖਾ ਦੀ ਇੱਥੋਂ। ਤਾਂ ਤੋੜ ਦੇ ਸਿੱਟ, ਤੂੰ ਤੋੜ ਦੇ, ਜਵਾਕ ਨੂੰ ਤੰਗ ਨਾ ਕਰ। ਇਹ ਇੱਥੋਂ ਮਾਰਦੀ ਕੈਮਰਾ। ਜਿੱਦਾਂ ਦੀ ਉੱਤੋਂ ਬਾਡੀ ਉਦਾਂ ਦੀ ਥੱਲੋਂ ਕਹਿ ਸਕਦੇ ਆ ਲੇਵਾ ਆ ਗਿਆ, ਜਮਾਂ ਠੋਸ ਜੇ ਲੇਵੇ ਦੀ ਆ ਗਈ। ਤੇ ਸਰੀਰ ਕਹਿ ਸਕਦੇ ਆ ਵੀ ਬੜਾ ਅਸਲਾ ਨਾ ਆ, ਹੁੱਡ ਜਾ ਨਹੀਂ ਹੈਗਾ ਮਾ ਵਿਚਾਰ ਲੱਤਾਂ ਦੇ ਐਨ ਪਿਓਰ ਮੋਹਰਾ ਜੀ ਆ ਗਈ ਆ।
ਬਾਲਾ ਮਾ। ਨਾ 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 ਨਾ,
ਲੈ ਚੱਲ ਇਹਨੂੰ। ਸੂਆ ਜੀ
ਸੂਆ ਦੂਜਾ ਬਾਈ।
ਕਿੰਨੇ ਦਿਨ ਸੂਈ ਨੂੰ ਹੋ ਗਏ?
ਸੂਈ ਨੂੰ ਛੇਵਾਂ ਦਿਨ ਹੋਇਆ ਅੱਜ।
ਛੇਵਾਂ ਦਿਨ ਅੱਜ।
ਹੂੰ।
ਇਹਦੇ ਨਾਲ ਬੱਚਾ ਕੀ ਆ?
ਇਹਦਾ ਮੈਂ ਕੱਟਾ।
ਮੇਲ ਕਾਫ ਆ।
ਹੂੰ।
ਛੇਵਾਂ ਦਿਨ ਸੂਈ ਨੂੰ, ਨਾਲ ਬਾਈ ਕਹਿੰਦਾ ਇਹਦੇ ਆ ਗਿਆ ਮੇਲ ਕਾਫ ਤੇ ਚਾਮੜਾ ਇਹ ਕਹਿ ਸਕਦੇ ਆ ਤੁਹਾਨੂੰ ਵੀ ਬਿਲਕੁਲ ਬਰੀਕ ਆ ਗਈ ਤੇ ਲੰਬੀ ਲੰਬੀ ਆ ਗਈ ਫੁੱਲ ਹਨਾ, ਕੱਦ ਵੀ ਚੰਗਾ ਤੇ ਖੜਮੇ ਪੁੱਠੇ ਚ ਆ ਗਈ ਪਿਛਾਂ ਵਾਲੇ ਪੱਖ ਤੋਂ।
ਜਮਾ ਨਿੰਬੂ ਵਰਗਾ ਪੋਲਾ, ਐਨ ਫੁੱਲ।
ਕੇਰਾਂ ਹੋਰ ਘੁਮਾ ਦਿਓ ਜੀ ਇੱਥੋਂ, ਲੈ ਆਓ ਲੈ ਆਓ ਲੈ ਆਓ। ਛੇ ਦਿਨ ਦੀ ਸੂਈ ਕੋਲੇ ਦੁੱਧ ਕਿੰਨਾ ਹਾਜ਼ਰ?
ਜਮਾ ਬਾਰਾਂ ਲੀਟਰ ਤਿਆਰ ਹੈ ਬਾਈ।
ਪੂਰਾ ਬਾਰਾਂ।
ਹਾਂ, ਪੰਦਰਾਂ ਕਿਲੋ ਦੁੱਧ ਦੇ ਦੂਗੀ, ਬਾਕੀ ਹਲੇ ਖਾਦ ਖਰਾਕ ਦੇ ਸਾਰੇ।
ਕਿੰਨਾ ਦੁੱਧ ਆਊਗੀ ਪੀਕ ਲੈਵਲ ਤੇ? ਠੀਕ ਆ, ਅੱਜ ਜਿੰਨਾ ਹੈਗਾ ਉਨਾ ਆਪਾਂ ਕਹਿ ਲਈਏ ਟਾਈਮ ਦੋ ਟਾਈਮ।
ਹਾਂ, ਉੱਨੀ ਦੱਸਾਂਗੇ, ਦੋ ਟਾਈਮ ਚਵਾਵਾਂਗੇ ਅਗਲੇ ਨੂੰ, ਉੱਨੀ ਦੱਸਾਂਗੇ ਜਿੰਨਾ ਹੈਗਾ।
ਠੀਕ ਹੈ ਗੱਲ, ਉਹ ਚੀਜ਼ ਦੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ।
ਨਾ ਨਾ ਨਾ,
ਲੀਟਰ ਪੈਮਾਨਾ ਉਹ ਤੁਸੀਂ ਆਪਣਾ ਲੈ ਕੇ ਆਉਣਾ। ਸੂਆ ਦੂਜਾ ਦੱਸਿਆ ਜੀ?
ਦੂਜਾ ਬਾਈ, ਦੂਜਾ।
ਹਾਂ, ਸੂਆ ਆ ਗਈ ਬਾਈ ਕਹਿੰਦਾ ਦੂਜਾ। ਉੱਤੋਂ ਇਹ ਮੰਨ ਲਓ ਗਾਂ ਵਾਲਾ ਕੰਮ ਹੀ ਆ, ਬਾਹਲੀ ਸਟੇਟ ਆ ਗਈ ਉੱਤੋਂ, ਜਮਾਂ ਐਨ ਸਟੇਟ ਆ ਗਈ ਝੋਟੀ ਉੱਤੋਂ। ਇਹ ਅੱਜ ਇੱਥੇ ਮਾਰਿਆ ਜਿਹਦੇ ਡੰਡਾ, ਉੱਥੇ ਹੀ ਨੀਲ ਪੈ ਜਾਂਦਾ ਜਿੱਥੇ ਮਾਰੀਏ, ਇੰਨੀ ਕੁ ਬਰੀਕ ਆ ਗਈ। ਇਹ ਇੱਥੋਂ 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 ਕਰਾ ਦੀ ਗਰੀ ਚੈੱਕ, ਇਹ ਇੱਥੋਂ ਮਾਰ ਦੀ ਕੈਮਰਾ। ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਡੇਢ ਲੱਖ ਰੁਪਇਆ ਲਵਾਂਗੇ ਵੀਰੇ ਸਾਰਾ।
ਠੀਕ ਆ ਗੱਲ ਆ। ਇਹਦਾ ਬਾਈ ਕਹਿੰਦਾ ਡੇ ਇਹਦਾ ਇਹਦਾ ਡੇਢ ਲੈ ਲਾਂਗੇ, ਆਹ ਝੋਟੀ ਦਾ ਲੈ ਲਾਂਗੇ ਇੱਕ ਸੱਠ ਤੇ ਬਰੀਕ ਫੁੱਲ ਹਨਾ।
ਦੇਖੀ ਸਾਰਾ ਲੈ ਸਾਰਾ, ਦੇਖੀ ਨਿੰਬੂ ਵਰਗਾ ਪਿੰਡਾ ਪਿਆ।
ਠੀਕ ਆ ਗੱਲ ਆ। ਦੁੱਧ ਪਾ ਦੂਗੀ ਸੋਹਣਾ ਜਿਹੜੇ ਹਿਸਾਬ ਨਾਲ ਕਹਿ ਲਈਏ ਹਨਾ, ਬਣਤਰ ਆ ਗਈ।
ਹਾਂ, ਸਰੀਰ ਦੇਖ ਕੇ
ਇਹ ਜੋੜੇ ਚੋਂ ਕਿੰਨਾ ਮਾਨਤਾਨ ਕਰ ਦਾਂਗੇ
ਮਾਨਤਾਨ ਕਰਦੇ ਪੰਜ ਹਜ਼ਾਰ ਰੁਪਏ ਕੋਈ ਜੋੜਾ ਲੈ ਕੇ ਜਾਊਗਾ ਬਾਈ।
ਦੋਨਾਂ ਚੋਂ?
ਹੂੰ।
ਤੇ ਹੁਣ ਗਰੀ ਬੂਰੀ ਤੇ ਮਾਰ, ਆ ਉਰਲੇ ਬੰਨਿਓ ਦਿਖਾ ਦੇ ਗੈਪ ਥਾਣਾ ਦਾ ਸਾਈਡ ਤੋਂ।
ਗੁੱਠਾਂ ਦਿਖਾ ਦੇ।
ਹਾਂ, ਸਾਈਡ ਤੋਂ ਗੈਪ ਗੂਪ ਦਿਖਾ ਦੇ। ਇਹ ਇੱਥੋਂ ਕਰਾ ਦੇ ਚੈੱਕ, ਤੋਰ ਦੋ ਜੀ ਖੋਲ ਕੇ। ਸੂਆ ਬੂਰੀ ਦਾ ਕਿਹੜਾ?
ਇਹਦਾ ਤੀਜਾ ਬਾਈ,
ਤੀਜਾ ਸੂਆ।
ਊਂ ਚਾਹੇ ਦੂਜਾ ਕਹਾ ਲੈ, ਕੋਈ ਫਾਇਦਾ ਨਹੀਂ, ਆਪਾਂ ਤੀਜ ਤੀਜਾ ਕਿਹਾ ਆਪਾਂ ਨੂੰ ਵਾਂਗੂ ਨੇ, ਤੀਜੀ ਆਪਾਂ ਕਹਾਂਗੇ।
ਠੀਕ ਠੀਕ ਆ ਗੱਲ ਆ। ਤੀਜਾ ਸੂਆ ਆ ਗਈ ਬਾਈ ਕਹਿੰਦਾ, ਨਾਲ ਆ ਗਿਆ ਬੂਰਾ ਕੱਟਾ ਤੇ ਆ ਗਈ ਕਹਿ ਲਈਏ ਤੇਲੀਆ ਬੂਰੀ ਆ ਗਈ ਪਿਓਰ। ਇੱਥੋਂ ਲੰਬਾਈ ਲੰਬੂਈ ਤੇ ਤਿਲ ਤਾਂ ਇਹਦੀ ਬਾਡੀ ਦੇ ਇਸ ਤਰ੍ਹਾਂ ਆ ਗਏ ਜਿਵੇਂ ਅੰਬਰਾਂ ਤੇ ਆਪਾਂ ਕਹਿੰਦੇ ਨਾ ਸਤਾਰੇ ਹੁੰਦੇ ਆ ਨਾ, ਸਟਾਰ ਹੁੰਦੇ ਆ ਜਿਵੇਂ, ਉਹ ਓਨੇ ਤਿਲ ਆ ਗਏ।
ਹਾਂ। ਹੂੰ।
ਤੇ ਚਵਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਦੀ ਜਮਾ ਫੋਕੀ ਹੈ ਜਮਾ ਐਨ।
ਪੋਲੀ ਜਮਾ। ਕਿੰਨੇ ਦਿਨ ਦਾ ਸੂਆ ਜੀ?
ਇਹਦਾ ਸੀਮਾ ਦਾ ਸੂਈ ਨੂੰ ਇਹਨੂੰ ਵੀ।
ਛੇਵਾਂ ਦਿਨ ਜੈਨੂਅਨ ਜਾਂ।
ਹੂੰ।
ਦੁੱਧ ਕਿੰਨਾ ਤਿਆਰ ਅੱਜ ਇਹਦੇ ਕੋਲ ਵੀ ਹੈਗਾ ਬਾਰਾਂ?
ਦੁੱਧ ਬਾਰਾਂ ਲੀਟਰ ਤਿਆਰ ਹੈ ਬਾਈ। ਹਾਂ, ਐਨ ਜਮਾ ਮਨਾਵਾਂਗੇ ਬਾਈ।
ਕਿਤੇ ਭਰਾ ਕਹਿ ਦੇਣ ਵੀ ਬਾਰਾਂ ਬਾਰਾਂ ਵਾਲਾ ਸਿਸਟਮ ਹੀ ਚੱਲੀ ਜਾਂਦਾ।
ਨਾ ਨਾ ਨਾ,
ਕੇਰਾਂ ਹੋਰ ਘੁਮਾ ਦਿਓ ਇੱਥੋਂ। ਤੇ ਜਾਨ ਆ ਗਈ ਚੰਗੀ, ਕੱਦ ਵੀ ਚੰਗਾ ਤੇ ਤੇਲੀਆ ਬੂਰੀ ਆ ਗਈ, ਪਿਓਰ ਬੂਰੀ ਕਹਿ ਲਈਏ। ਤੇ ਆਰਡਰ ਇਹਦਾ ਆ ਗਿਆ ਸੱਜਣੋ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਬਾਰਾਂ ਕਿਲੋ ਨਾ ਬਾਈ ਕਹਿੰਦਾ ਅੱਜ ਤਿਆਰ ਦੁੱਧ ਆ ਗਿਆ ਇਹਦੇ ਕੋਲੇ। ਕਿੰਨਾ ਪਾਊਗੀ ਜੀ ਪੀਕ ਲੈਵਲ ਤੇ?
ਪੰਦਰਾਂ ਕਿਲੋ, ਪੰਦਰਾਂ।
ਹੈਂ, ਪੰਦਰਾਂ ਕਿਲੋ ਪਾ ਦੂਗੀ।
ਬਾਕੀ ਖਾਦ ਖਰਾਕ ਤੇ ਸਾਰਾ ਲਾ ਵੱਧ ਵੀ ਲੈ ਸਕਦਾ।
ਆ ਬੱਚੇ ਦੇ ਯਾਰ ਚਾਹੇ ਉਰੇ ਆ ਕੇ ਨਾ ਤੁਸੀਂ ਦੰਦ ਪੱਟ ਕੇ ਚੈੱਕ ਕਰ ਲਿਓ।
ਹਾਂ, ਸਿੱਧੀ ਗੱਲ ਹੈ।
ਉਮਰ ਦਾ ਤੁਹਾਨੂੰ ਮੈਂ ਸਿੱਧਾ ਜਿਹਾ ਅੰਦਾਜ਼ਾ ਦੱਸ ਦਿੰਦਾ, ਨਾੜੂਏ ਤੋਂ ਕਈ ਵਾਰੀ ਪਤਾ ਨਹੀਂ ਲੱਗਦਾ, ਦੰਦਾਂ ਤੋਂ ਚੈੱਕ ਕਰ ਸਕਦੇ ਹੋ ਆ ਕੇ, ਕਿਉਂਕਿ ਬਿਲਕੁਲ ਛੋਟਾ ਹੀ ਆ।
ਹਾਂ,
ਬੱਚੇ ਤੇ ਵੀ ਤੁਹਾਨੂੰ ਦਿਖਾਊਂਗਾ ਕੈਮਰਾ ਮਾਰ ਕੇ। ਇਹ ਆ ਗਈ ਕਹਿ ਲਈਏ ਅਸਲ ਬੂਰੀ, ਬਾਡੀ ਬੂਡੀ ਉੱਤੋਂ ਹਰੇਕ ਪੱਖ ਤੋਂ ਚੈੱਕ ਕਰਕੇ ਲੈ ਜਿਓ। ਇਹ ਇੱਥੋਂ ਮਾਰਦੀ ਗਰੀ ਕੈਮਰਾ।
ਤੇ ਇੱਥੋਂ ਕਰਾ ਦੇ ਆਰਡਰ ਚੈੱਕ ਇਹਦਾ। ਤੇ ਹੁਣ ਮਾਰਦੇ ਬੱਚੇ ਤੇ ਕੈਮਰਾ। ਕਰੀ ਬਾਈ ਬੱਚਾ ਮਾੜਾ ਜਿਹਾ ਉਹਨਾਂ ਨੂੰ ਕਰਦੇ।
ਲੈ ਲੈ ਲੈ।
ਇਹ ਝੱਕ ਇਹਦਾ ਛੋਟਾ ਜੀ ਆ, ਪੰਜਾਂ ਛੇਆਂ ਦਿਨਾਂ ਦੀ ਹੋਊਗਾ। ਕਿੰਨੇ ਰੁਪਏ ਦੇ?
ਇਹਦਾ ਜਮੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਲਵਾਂਗੇ ਜੀ।
ਬੂਰੀ ਦਾ ਇਹਦਾ ਇੱਕ ਪੰਤਾਲੀ, ਉਹਦਾ ਇੱਕ ਪੰਜਾਹ, ਉਹਦਾ ਇੱਕ ਸੱਠ।
ਹਾਂ,
ਜੇ ਕੋਈ ਤਿੰਨੇ ਲੈਂਦਾ ਹੋਇਆ, ਤਿੰਨਾਂ ਚੋਂ ਕਰਦਾ ਮਨ ਖੁਸ਼ ਕਰ ਦਾਂਗੇ ਮਾਨਤਾਨ, ਤਿੰਨਾਂ ਦੀ ਪਹੁੰਚ ਕਰ ਦਾਂਗੇ ਹੈ, ਜਿਹੜੇ ਰੇਟ ਗੱਲ ਹੋ ਗਈ।
ਤੰਨੇ ਫਿਰ ਕਰ ਕਰ ਦਾਂਗੇ ਕਰ ਦਾਂਗੇ ਕਰ ਦਾਂਗੇ ਕਰ ਦਾਂਗੇ ਕਰਦਾ ਜਿਹੜੀ। ਹਾਂ,
ਠੀਕ ਆ ਗੱਲ, ਤਿੰਨਾਂ ਦੀ ਜਿੰਨਾ ਰੇਟ ਵੀਡੀਓ 'ਚ ਮੰਗਿਆ ਬਾਈ ਕਹਿੰਦਾ, ਇਸੇ ਰੇਟ 'ਚ ਤਿੰਨਾਂ ਦੀ ਪਹੁੰਚ ਹੋ ਜਾਊਗੀ।
ਪਹੁੰਚ ਪਹੁੰਚ ਕਰ ਦਾਂਗੇ।
ਤੇ ਹੁਣ ਮਾਰਦੇ ਆ ਕੱਟੀ ਤੇ ਕੈਮਰਾ। ਇਹ ਚੌਗੀ ਦੱਸਿਆ ਸੀ ਬਾਈ, ਤੋਰ ਦੋ ਜੀ ਖੋਲ ਕੇ।
ਹਾਂ ਹਾਂ, ਚੌਗੀ।
ਇਹ ਆ ਗਈ ਬਾਈ ਕਹਿੰਦਾ ਚੌਗੀ। ਗੱਭਣ ਕਿੰਨੇ ਟਾਈਮ ਦੀ ਆ ਜੀ?
ਗੱਭਣ ਇਹ ਸੱਤ ਮਹੀਨੇ ਦੀ ਗੁਰੀ।
ਸੱਤਾਂ ਮਹੀਨਿਆਂ ਦੀ, ਚੈੱਕ ਪਾਸ। ਤੇ ਤੋਕੜ ਗੱਭਣ ਕਿਤੋਂ ਵੀ ਲੈਂਦੇ ਹੋ, ਕਿਸੇ ਵੀ ਵੀਡੀਓ 'ਚੋਂ, ਕਿਸੇ ਵੀ ਸੱਜਣ ਤੋਂ, ਅਗਲੇ ਦੇ ਨਾ ਘਰੀ ਚੈੱਕ ਪਾਸ ਕਰਾ ਲਿਆ ਕਰੋ, ਮਗਰੋਂ ਰੌਲੇ ਜਿਹੇ ਵਾਲਾ ਕੰਮ ਨਹੀਂ ਰਹਿੰਦਾ ਹਨਾ।
ਹੂੰ। ਹਾਂ, ਡਾਕਟਰ ਲਿਆ ਪਿਆ ਅਗਲਾ, ਆਪਦਾ ਆਪਾਂ ਨੂੰ ਕੋਈ ਵਹਿਮ ਨਹੀਂ।
ਹਾਂ, ਇੱਥੇ ਬਾਈ ਤੋਂ ਲੈ ਜਾਓ ਚੈੱਕ ਕਰਾ ਕੇ। ਹਾਈਟ ਇਹਦੀ ਮੀਡੀਅਮ ਜੀ ਆ, ਬਾਹਲੀ ਵੱਡੀ ਨਹੀਂ ਹੈਗੀ। ਦੰਦੋਂ ਚੌਗੀ, ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਦੁੱਧ ਕਿੰਨਾ ਦਿੱਤਾ ਜੀ ਪਹਿਲਾਂ ਨੇ?
ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਗੁਰੀ।
ਹਾਂ, ਪੰਜਾਬ ਵਾਲੀਆਂ ਦੇ ਪਹਿਲਣ ਦੀ ਪਹਿਲਣਾਂ ਦੀ ਉਮਰ 'ਚ ਤਾਂ ਦੂਜਾ ਸੂਪੂਗੀ ਇਹ ਆ। ਬਾਰਾਂ ਤੇਰਾਂ ਦੇ ਦੇ, ਇੰਨੀ ਬਹੁਤ ਹੁੰਦਾ।
ਬਹੁਤ ਸਹੀ ਗੱਲ ਹੈ। ਜੇ ਆਪਾਂ ਉਹ ਪੰਦਰਾਂ ਅਠਾਰਾਂ ਕਹੀ
ਘੁਮਾ ਦੀ ਠੰਡੀ ਰੋ, ਘੁਮਾ ਕੇ ਰੋਕ ਲਈ ਮਾੜੀ ਜਿਹੀ ਅੱਗੇ ਫੇਸ ਤੇ ਮਾਰਦੀ ਕੈਮਰਾ। ਇਹ ਰੋਕ ਲਾ, ਰੋਕ ਲਾ, ਰੋਕ ਲਾ, ਉਹਦੇ ਕਨੀ ਫੇਸ ਕਰ ਦੇ। ਇਹ ਇੱਥੋਂ ਮਾਰਦੀ ਕੈਮਰਾ। ਇਹ ਚੌਗੀ ਆ ਬਾਈ ਕਹਿੰਦਾ, ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਲੈ ਚਲੋ ਜੀ ਘੁਮਾ ਕੇ। ਹਾਈਟ ਰਹੂਗੀ ਮੀਡੀਅਮ, ਥਣਾਂ ਦੀ ਗਾਰੰਟੀ ਰਹੂਗੀ ਜੀ, ਕਿਉਂਕਿ ਦੁੱਧੋਂ ਨੱਠੀ ਪਈ ਆ ਹੁਣ।
ਜਮਾ ਤਸੱਲੀ ਕਰਾਵਾਂਗੇ ਬਾਈ। ਹਾਂ
ਤੇ ਬਾਕੀ ਤਾਂ ਮੈਂ ਕਹੂੰਗਾ ਵੀ ਪਾਸ ਕਰਕੇ ਲੈ ਜਿਹੜਾ ਭਰਾ ਆਊਗਾ, ਤੇ ਜਿਹਨੇ ਆਨਲਾਈਨ ਮੰਗਾਉਣੀ ਆ ਉਹਨੂੰ ਬਾਈ ਕਹਿੰਦਾ ਓਟ ਵੀ ਦੇ ਦਾਂਗੇ ਥਣਾਂ ਦੀ, ਹਨਾ।
ਹਾਂ, ਸਭ ਕੁਛ ਅਸੀਂ ਗਰੰਟੀ ਦੇਵਾਂਗੇ। ਚਾਹੇ ਆਪਾਂ ਨੂੰ ਵੀਡੀਓ ਵੀਡੀਓ ਤੇ ਅਗਲਾ, ਚਾਹੇ ਆਪਾਂ ਨੂੰ ਪਾਸ ਪਾਸ ਪੂਸ ਕਰਾਵਾਂਗੇ ਅਗਲੇ ਨੂੰ।
ਠੀਕ ਆ ਗੱਲ, ਪਾਸ ਕਰਾ ਕੇ ਦੇ ਦਾਂਗੇ ਹਰੇਕ ਪੱਖ ਤੋਂ।
ਅਗਲਾ ਵੀਡੀਓ ਕਾਲ, ਹਾਂ, ਵੀਡੀਓ ਕਾਲ ਕਰ ਲੈ, ਡਾਕਟਰ ਤੋਂ ਆਪਾਂ ਚੈੱਕ ਕਰਾ ਕੇ ਦੇ ਦਾਂਗੇ।
ਠੀਕ ਆ ਗੱਲ।
ਹਾਂ,
ਆ ਦੰਦੋਂ ਬਾਈ ਕਹਿੰਦਾ ਚੌਗੀ ਆ ਗਈ, ਚੈੱਕ ਪਾਸ ਕਰਾ ਕੇ ਦੇ ਦਾਂਗੇ ਹਰੇਕ ਪੱਖ ਤੋਂ, ਸੱਤ ਮਹੀਨਿਆਂ ਦੀ ਗੱਭਣ। ਪੈਸੇ ਕਿੰਨੇ ਜੀ ਇਹਦੇ?
ਇਹਦਾ ਪਚੱਤਰ ਹਜ਼ਾਰ ਰੁਪਏ ਲਵਾਂਗੇ ਗੁਰੀ।
ਇਹਦਾ ਲੈ ਲਾਂਗੇ ਪਚੱਤਰ। ਮਾਨ ਤਾਨ ਜਾਓ ਚੋ ਕੋਈ
ਕਰ ਦਾਂਗੇ, ਕੋਈ ਨਹੀਂ, ਕਰ ਕਰ ਦਾਂਗੇ ਕਰ ਦਾਂਗੇ।
ਮਾਫੀ ਕਰ ਦਾਂਗੇ ਪਚੱਤਰ ਚੋਂ। ਤੇ ਹੁਣ ਕਹਿ ਆ ਮੱਝ ਤੇ ਮਾਰ ਦਿਓ। ਢਾਂਚਾ ਢੁੰਚਾ ਦਾ ਅਸਲਾ ਪੂਰਾ, ਢਾਂਚਾ ਢੁੰਚਾ ਦਾ ਪੂਰਾ ਅਸਲ ਆ ਗਿਆ। ਵੱਡੀ ਆ ਗਈ ਪੂਰੀ ਫੁੱਲ, ਥੋੜੀ ਜਿਹੀ ਸਾਂਭ ਚੋਂ ਘੱਟ ਚੋਂ ਆਈ ਆ।
ਅਸਲੇ ਤਾਂ ਸਾਹਮਣੇ ਨਹੀਂ ਕਿਸੇ ਨੇ ਕਿਸੇ ਨੇ ਵਿਚਾਰੇ ਨੇ। ਆ ਪੂਛ ਪੂਛ ਦੇਖ, ਇੱਕ ਵੀ ਵਾਲ ਨਹੀਂ ਹੈਗਾ।
ਆ ਲੈ ਔਰਲੇ ਬੰਨੇ ਬਾਈ ਜੈਡ ਬਲੈਕ ਹੀ ਆ ਗਈ। ਤੇ ਸਿੰਘ ਸਿੰਗੀ ਤੋਂ ਤੁਹਾਨੂੰ ਐ ਲੱਗੂਗਾ ਜਿਵੇਂ ਦੂਜਾ ਸੂਆ ਹੁੰਦੀ ਆ। ਸਿੰਗ ਸੁੰਗੇ ਦਾ ਇੰਨਾ ਕੁ ਪਤਲਾ, ਜੇ ਕਹਿ ਲਈਏ ਵੀ ਇਹ ਵਜਨ ਗੇਨ ਕਰਦੀ ਆ ਨਾ, ਬੋਡੀ ਭਰਦੀ ਆ ਉੱਤਿਓਂ, ਤਾਂ ਪੂਰੀਆਂ ਵੱਡੀਆਂ ਮੈਸਾਂ 'ਚ ਹੀ ਆਊਗੀ। ਬੋਚ ਕੇ ਬੋਚ ਕੇ ਬੋਚ ਕੇ ਲਿਆ।
ਬਸ ਬਸ,
ਆ ਜਾ ਆ ਜਾ ਆ ਜਾ ਆ ਜਾ। ਇਹ ਇੱਥੋਂ ਮਾਰਦੀ, ਥੋੜਾ ਡਰਦੀ ਆ ਨਾ। ਇਹ ਲੈ ਚੱਲ, ਠੀਕ ਆ।
ਅੰਦਰੋਂ ਨਹੀਂ ਕੱਢੀ ਕਿਸੇ ਨੇ, ਅੰਦਰ ਤੀ ਜਮੀ।
ਇਹ ਇੱਥੋਂ ਕਰਾ ਦੀ ਚੈੱਕ। ਢਾਂਚਾ ਪੂਰਾ ਚੌੜਾ, ਕਹਿ ਲਈਏ ਲਿੱਸੀ ਲਿੱਸੀ ਕਰੀ ਹੋਈ ਆ। ਕਿੰਨਾ ਕੁ ਦੁੱਧ ਪਾਇਆ ਜੀ ਇਹਨੇ?
ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਗੁਰੀ ਮਾਲਕ ਦੇ ਘਰੇ।
ਠੀਕ ਆ ਗੱਲ, ਠੀਕ ਆ। ਤੇ ਸਿੰਗੀ ਸੁੰਗੀ ਜਮਾ ਬਰੀਕ ਆ ਗਈ ਹੈ ਨਾ,
ਸਿੰਗੀ ਜਮਾ ਐਨ ਸਾਰੇ ਪਾਸੋਂ, ਹੋਰ ਕੁਛ ਨਹੀਂ ਘੱਟ ਹੈਗਾ, ਬਸ ਖੂਨ ਖੂਨ ਘੱਟ ਹੈ, ਸਾਰੀ ਚੰਗੀ ਹੈ।
ਲਿੱਸੀ ਆ ਗੱਲੀ ਹੈ ਨਾ। ਘੁਮਾ ਦੇ ਕੇਰਾਂ, ਹੋਰ ਘੁਮਾ ਦੇ ਇਹਨੂੰ, ਘੁਮਾ ਦੇ, ਘੁਮਾ ਦੇ। ਦੁੱਧ ਕਿੰਨਾ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਸਾਢੇ ਚਾਰਾਂ ਮਹੀਨੇ ਦੀ ਗੱਭਣ ਹੈ,
ਇਹ ਕਿਹੜੇ ਪਿੰਡੋਂ ਲਈ ਆ?
ਉਧਰੋਂ ਲਈ ਹੈ ਇਹ।
ਹਰਿਆਣੇ ਚੋਂ।
ਹਾਂ,
ਠੀਕ ਹੈ ਗੱਲ। ਸਾਢੇ ਚਾਰਾਂ ਮਹੀਨਿਆਂ ਦੀ ਚੈੱਕ ਪਾਸ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਛੇ ਕਿਲੋ ਤਿਆਰ ਆ ਹੁਣ, ਪੰਜ ਛੇ ਕਿਲੋ।
ਪੰਜ ਚਵਾ ਦਿਆਂਗੇ, ਕਿਲੋ ਘਟਾ ਲਾਣੇ ਆਪਾਂ।
ਹਾਂ, ਪੰਜ ਚਬਾ ਦਾਂਗੇ, ਕਿਲੋ ਘਟਾ ਦੇ।
ਆ ਲੈ ਆ ਉਰਲੇ ਬੰਨੇ, ਲੈ ਆ ਲੈ ਆ ਲੈ ਆ ਲੈ ਆ। ਤੇ ਬਾਕੀ ਉਹੀ ਗੱਲ ਆ, ਜਦੋਂ ਕੋਈ ਭਰਾ ਕੇ ਲਈ ਚੋਣ ਆਵੇ ਤਾਂ ਬਾਝੇ ਹਨਾ, ਕਿਲੋ ਖੰਡ ਘਟੇ ਨਾ।
ਹਾਂ,
ਕੱਦ ਚੰਗਾ ਇਹਦਾ ਤੇ ਬਰੀਕ ਆ ਗਈ ਫੁੱਲ, ਤੇ ਲੰਬੀ ਲੰਬੀ ਵੀ ਚੰਗੀ ਆ। ਅਗਰ ਤੁਹਾਨੂੰ ਦੱਸਿਆ ਵੀ ਵਜਨ ਅਗੇਨ ਕਰਦੀ ਆ ਨਾ, ਤਾਂ ਪੂਰੀ ਵੱਡੀ ਮੱਝ ਲੱਗੂਗੀ। ਤੇ ਨਸਾਂ ਨੁਸਾਂ ਵਗੈਰਾ ਬਾਡੀ ਤੇ ਕਰਾ ਦੀ ਚੈੱਕ, ਨਸਾਂ ਨੁਸਾਂ ਵਾਲੀਆਂ ਫੁੱਲ ਪਤਲੀ ਆ ਗਈ। ਪੈਸੇ ਇਹਦੇ ਕਿੰਨੇ ਜੀ?
ਇਹਦਾ ਅੱਸੀ ਹਜ਼ਾਰ ਰੁਪਏ ਲਵਾਂਗੇ GuRi, ਕਰ ਦਾਂਗੇ।
ਮਾਫੀ ਕੋਈ ਹੈ?
ਜੇ ਕੋਈ ਜੋੜਾ ਲੈਂਦਾ ਹੋਵੇ ਮਾਫੀ ਕਰ ਦਾਂਗੇ,
ਜੋੜੇ 'ਚ ਜੋੜਾ ਕਿੰਨੇ ਦੇਵਾਂਗੇ? ਧੱਕੇ ਨਾ ਮਾਰ ਯਾਰ, ਐਂ ਕਾਹਨੂੰ ਕਰਦਾ। ਜੋੜਾ ਕਿੰਨੇ ਦਾ ਦੇਵਾਂਗੇ?
ਜੋੜਾ ਦੇ ਦਾਂਗੇ। ਜੇ ਕੋਈ ਲੈਂਦਾ ਹੋਊ ਮਾਫੀ ਮਾਫੀ ਹੈ ਡੇਢ ਲੱਖ ਦਾ।
ਪੰਜ ਛੱਡ ਦਾਂਗੇ।
ਹਾਂ,
ਤੇ ਬਾਕੀ ਥੋੜੇ ਜਿਹੇ ਤੁਸੀਂ ਛਡਾ ਲਿਓ, ਕੰਮ ਲੱਗ ਜੂਗਾ। ਮੰਨ ਲਓ ਲਵੀ ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣ, ਇਹ ਸੱਤ ਦੀ ਗੱਭਣ ਆ, ਛੇ ਦਿਨ ਦੀ ਸੂਈ ਬਾਰਾਂ ਕਿੱਲੋ, ਤੇ ਆ ਝੋਟੀ ਇਹ ਵੀ ਬਿਲਕੁਲ ਤਾਜ਼ੀ ਸੂਈ ਬਾਰਾਂ ਕਿੱਲੋ, ਤੇ ਆ ਝੋਟੀ ਕੋਲ ਆ ਗਿਆ ਦੁੱਧ ਤਿਆਰ ਪੰਦਰਾਂ ਕਿੱਲੋ।
ਜਮਾ ਪੰਦਰਾਂ।
ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਚਾਰ
ਅਠਾਨਵੇਂ ਸੱਤ ਸੌ ਚੁਰਾਸੀ ਇਕਹੱਤਰ ਦੋ ਸੌ ਚਾਰ ਬਾਈ ਦਾ ਨੰਬਰ ਆ, ਪਿੰਡ ਛਾਹੜ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਚਾਰ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।